ਭੁਝੰਗੀ ਸਿੰਘ ਸੇਵਾ ਕਰ ਰਹੇ ਨੇ। ਹਾਂਜੀ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਆਪਾਂ ਚੱਲੇ ਆ ਸ਼ਹੀਦੀ ਜੋੜ ਮੇਲ ਸ੍ਰੀ ਫਤਿਹਗੜ੍ਹ ਸਾਹਿਬ, ਤੇ ਉਸ ਤੋਂ ਬਾਅਦ ਕੱਲ੍ਹ ਨੂੰ ਜਾਵਾਂਗੇ ਆਪਾਂ ਚਮਕੌਰ ਸਾਹਿਬ, ਅਨੰਦਪੁਰ ਸਾਹਿਬ, ਰੋਪੜ, ਤੇ ਪਰਸੋਂ ਦੀ ਆਪਣੀ ਚੌਥੇ ਦੀ ਵਾਪਸੀ ਹੋ ਜੂਗੀ। ਤੇ ਚੱਲੇ ਆਪਾਂ, ਤੇ ਤਿਆਰ ਆਪਣਾ ਮੋਟਰਸਾਈਕਲ ਵੀ, ਤੇ ਜੈਦ ਚੱਲੇ ਆਪਣੇ ਨਾਲ। ਮੇਰੀ ਦੇਖਣ ਵਾਲਿਆਂ ਨੂੰ ਇਹ ਬੇਨਤੀ ਆ ਵੀ ਇਹ ਵੀਡੀਓ ਨੂੰ ਪੂਰਾ ਦੇਖਿਆ ਕਰੋ। ਇਹ ਆਪਣੇ ਇਤਿਹਾਸ ਨੇ, ਇਤਿਹਾਸ ਮੈਂ ਜਿੰਨਾ ਕੁ ਮੈਨੂੰ ਪਤਾ ਮੈਂ ਤੁਹਾਨੂੰ ਦੱਸਦਾ, ਓਨਾ ਕੁ ਦਿਖਾਉਣਾ, ਦੇਖਿਆ ਜ਼ਰੂਰ ਕਰੋ, ਕਿਉਂਕਿ ਮੈਂ ਇਹ ਚੀਜ਼ ਦੇਖੀ ਆ, ਜਿੰਨੀਆਂ ਮੈਂ ਹੋਰ ਵੀਡੀਓ ਪਾਉਣਾ, ਟਰੈਕਟਰ ਦੀਆਂ ਪਾਦਾ, ਖੇਤੀਬਾੜੀ ਦੀ ਪਾਦਾ ਜਾਂ ਘੁੰਮਣ ਫਿਰਨ ਦੀਆਂ ਪਾਦਾ, ਉਹਨੂੰ ਲੋਕ ਦੇਖਦੇ ਆ। ਜਿਹੜੇ ਗੁਰੂ ਘਰ ਦੀ ਵੀਡੀਓ ਉਹਨੂੰ ਕਦੇ ਲੋਕ ਨਹੀਂ ਦੇਖਦੇ ਹੈਗੇ। ਮੈਂ ਤਾਂ ਹੀ ਮੈਂ ਪਹਿਲਾਂ ਪਾਉਣੋਂ ਹਟ ਗਿਆ ਸੀ, ਮੈਂ ਚੱਲ ਕਾਹਨੂੰ ਦੇਖਦਾ ਕੋਈ ਹੈ ਨਹੀਂ, ਪਰ ਮੇਰਾ ਫਰਜ਼ ਬਣਦਾ ਦਿਖਾਉਣਾ। ਤੁਸੀਂ ਦੇਖਣਾ ਨਾ ਦੇਖਣਾ ਤੁਹਾਡੀ ਮਰਜ਼ੀ ਆ। ਚੰਗੀ ਚੀਜ਼ ਦੇਖ ਲਿਆ ਕਰੋ, ਮਾੜੀਆਂ ਚੀਜ਼ਾਂ ਤਾਂ ਸਾਰੇ ਹੀ ਦਿਖਾ ਦਿੰਦੇ ਨੇ, ਚੰਗੀ ਚੀਜ਼ ਦੇਖਣੀ ਚਾਹੀਦੀ ਆ। ਕਿਉਂਕਿ ਮੈਂ ਦੇਖਿਆ ਕਦੇ ਵਿਊ ਨਹੀਂ ਆਉਂਦੇ ਉਹ ਚੀਜ਼ ਨੂੰ, ਕੋਈ ਦੇ ਲੋਕ ਨਹੀਂ ਦੇਖਦੇ ਖੁਸ਼ ਹੋ ਕੇ ਵੀ ਹਾਂ ਵੀ ਇਹ ਚੀਜ਼ ਨੂੰ ਦੇਖ ਰਹੇ ਆ, ਵੀ ਹਾਂ ਇਤਿਹਾਸ ਆਪਾਂ ਨੂੰ ਦਿਖਾਇਆ ਜਾ ਰਿਹਾ। ਮਾੜੀਆਂ ਚੀਜ਼ਾਂ ਤਾਂ ਬਹੁਤ ਲੋਕ ਦਿਖਾ ਦਿੰਦੇ ਨੇ, ਚੰਗੀਆਂ ਚੀਜ਼ਾਂ ਦੇਖਣੀਆਂ ਚਾਹੀਦੀਆਂ ਨੇ। ਮੇਰੇ ਜਿੰਨੀ ਵੀ ਅੱਗੇ ਪਹਿਲਾਂ ਵੀਡੀਓ ਗੁਰੂ ਘਰ 'ਤੇ ਪਾਈਆਂ ਨੇ, ਕਦੇ ਵਿਊ ਨਹੀਂ ਆਏ ਉਹਨੂੰ, ਕਦੇ ਵੀਡੀਓ ਦੇਖਦੇ ਹੀ ਨਹੀਂ ਲੋਕ। ਜੇ ਦੂਜਿਆਂ ਨੂੰ ਪੰਜ ਸੌ, ਛੇ ਸੌ ਵਿਊ, ਸੌ, ਦੋ ਸੌ ਵਿਊ ਆਉਂਦਾ, ਇਹਨੂੰ ਇਕੱਲੀ ਨੂੰ ਦਸ ਪੰਦਰਾਂ, ਦਸ ਪੰਦਰਾਂ ਬਸ। ਆਪਣਾ ਮੋਟਰਸਾਈਕਲ ਤਿਆਰ ਆ, ਰੈਡੀ ਆ, ਬਾਕੀ ਚੱਲਦੇ ਆ, ਤੁਹਾਨੂੰ ਦਿਖਾਉਂਦੇ ਆ। ਲਓ ਜੀ, ਆਪਾਂ ਪਹੁੰਚ ਗਏ ਜੌੜੇ ਪੁਲ, ਤੁਹਾਨੂੰ ਗਾਂਹ ਦਿਖਾਉਂਦੇ ਆ ਜੌੜੇ ਪੁਲ। ਚੱਲੀ ਜਾਂਦੇ ਲਗਾਤਾਰ ਹੀ ਆਪਾਂ, ਵੀਹ ਬਾਈ ਕਿਲੋਮੀਟਰ ਕੱਢਿਆ ਜਾਣੀ ਕਿ।
ਲੋ ਜੀ, ਸੜੂ ਰੁਕੇ ਸੀਗੇ, ਗਰਮਾ ਗਰਮ ਕੜਾਹ ਪ੍ਰਸ਼ਾਦ ਛਕਣ ਲਈ। ਬਸ ਆਪਣਾ ਦਸ ਕੁ ਕਿਲੋਮੀਟਰ ਰਹਿ ਗਿਆ ਇੱਥੋਂ ਖੰਨਾ, ਦਸ ਕੁ ਕਿਲੋਮੀਟਰ। ਚੱਲਦੇ ਆਂ, ਕਰਦੇ ਆਂ ਸਫ਼ਰ ਪੂਰਾ।
ਹੁਣ ਸਹੀ ਆ। ਉਹ ਪਿੰਡ ਵਾਲੇ ਐਕਸਲ ਜ਼ਿਆਦਾ ਆ ਜਾਂਦੀ।
ਹੁਣ ਤੁਹਾਨੂੰ ਦਿਖਾਉਂਦੇ, ਦੇਖੋ ਸੰਗਤ ਕਿੰਨਾ ਉਹ ਆ। ਵਿੱਚ ਬੰਦੇ ਤੁਰ ਕੇ ਜਾ ਰਹੇ ਨੇ ਰੋਡ ਤੇ, ਵਿੱਚ ਬੰਦੇ ਸਾਈਕਲਾਂ ਤੇ ਜਾ ਰਹੇ ਨੇ। ਆਪਦੀ ਦੀ ਸ਼ਰਧਾ। ਆਪਣਾ ਲੰਮਾ ਸਫ਼ਰ ਸੀਗਾ, ਆਪਾਂ ਮੋਟਰਾਂ ਤੇ ਚੱਲੇ ਆ ਕਿਉਂਕਿ ਆਪਾਂ ਅਨੰਦਪੁਰ ਸਾਹਿਬ ਤੱਕ ਜਾ ਕੇ ਆਉਣੇ ਹੁੰਦੇ ਆ। ਤੇ ਵਿੱਚ ਜਿਹੜੇ ਬੰਦਿਆਂ ਦੀ ਸ਼ਰਧਾ ਹੁੰਦੀ ਆ, ਉਹ ਤੁਰ ਕੇ ਵੀ ਆਉਂਦੇ ਨੇ। ਮੂਹਰੇ ਬਾਈ ਹੁਣੀ ਸਾਈਕਲ ਤੇ ਜਾਂਦੇ, ਤੁਹਾਨੂੰ ਦਿਖਾਉਣੇ ਆ ਉਹ।
ਕਰ ਲਈ ਹੁਣ ਇੱਧਰ।
ਲੋ ਜੀ, ਫਤਿਹਗੜ੍ਹ ਸਾਹਿਬ ਪਹੁੰਚ ਗਏ ਆ। ਅੱਗੇ ਕਰਾਉਣੇ ਤੁਹਾਨੂੰ ਦਰਸ਼ਨ। ਹਜੇ ਟਰਾਲੀਆਂ ਆ ਰਹੀਆਂ ਨੇ, ਲੰਗਰਾਂ ਵਾਲੀਆਂ ਵੀ ਆ ਰਹੀਆਂ ਨੇ, ਦੂਜੀ ਸੰਗਤ ਵੀ ਆ ਰਹੀ ਆ। ਆ ਲੰਗਰਾਂ ਦੀ ਟਰਾਲੀ ਆ ਰਹੀ ਆ ਹੁਣ। ਸੰਗਤ ਬਹੁਤ ਆ ਰਹੀ ਆ ਮਗਰ, ਬਹੁਤ ਆਈ ਵੀ ਹੋਈ ਆ।
ਮਗਰਲਾ ਦ੍ਰਿਸ਼ ਵੀ ਦੇਖੋ।
ਲਓ ਜੀ, ਸਮਾਨ ਟੰਗ ਤਾ, ਚੱਲੇ ਮੱਥਾ ਟੇਕਣ ਬਾਬਾ ਜੀ ਦੇ। ਚਾਰ ਵੱਜਣ ਵਾਲੇ ਨੇ। ਐਂ ਢੱਕਣ ਵਾਲੇ ਕੋਈ ਛੇਤੀ ਹੱਥ ਨਹੀਂ ਪਾਉਂਦਾ ਚੀਜ਼ ਨੂੰ, ਅੰਦਰ ਚੀਜ਼ਾਂ ਧਰਤੀਆਂ। ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ਼੍ਰੀ ਠੰਡਾ ਬੁਰਜ ਸਾਹਿਬ, ਜਿੱਥੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ ਨੂੰ ਇੱਥੇ ਰੱਖਿਆ ਗਿਆ ਸੀਗਾ। ਉਹਨਾਂ ਸਮਿਆਂ ਵਿੱਚ ਰਾਜਿਆਂ ਦੇ ਜਿਹੜੇ ਵਜ਼ੀਰ ਖਾਂ ਵਰਗੇ ਰਾਜੇ ਸੀ, ਇਹਨਾਂ ਦੇ ਰਹਿਣ ਵਾਸਤੇ ਠੰਡਾ ਸੀਤਲ ਦੇ ਮਨ ਨੂੰ ਕਰਨ ਵਾਸਤੇ ਠੰਡਾ ਬੁਰਜ ਬਣਾਇਆ ਹੋਇਆ ਸੀਗਾ ਵੀ ਜਦੋਂ ਜੇਠ ਹਾੜ੍ਹ ਦੀਆਂ ਧੁੱਪਾਂ ਪੈਂਦੀਆਂ ਨੇ, ਗਰਮੀ ਪੈਂਦੀ ਆ, ਉਦੋਂ ਠੰਡਕ ਮਹਿਸੂਸ ਹੋ ਸਕੇ। ਤੇ ਇੱਥੋਂ ਹਾਂਜੀ ਸੰਗਤ ਜੀ, ਉਸ ਸਮੇਂ ਇੱਥੋਂ ਦੀ ਹੰਸਲਾ ਨਦੀ ਲੰਘਦੀ ਹੁੰਦੀ ਸੀ, ਹੰਸਲਾ ਨਾਮ ਦੀ ਨਦੀ ਸੀਗੀ ਤੇ ਆਲੇ ਦੁਆਲੇ ਜੰਗਲ ਹੁੰਦਾ ਸੀਗਾ ਉਹ ਸਮਿਆਂ ਦੇ ਵਿੱਚ। ਤੇ ਉਹ ਹੰਸਲਾ ਨਦੀ ਦੇ ਉੱਪਰਲੀ ਸਾਈਡ ਠੰਡਾ ਬੁਰਜ ਸਾਹਿਬ ਬਣਿਆ ਹੋਇਆ ਸੀ ਉਸ ਸਮੇਂ ਦਾ, ਜਿਹਦੇ ਵਿੱਚ ਮਾਤਾ ਗੁਜਰ ਕੌਰ ਤੇ ਮਾਤਾ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੂੰ ਰੱਖਿਆ ਗਿਆ ਸੀਗਾ। ਇਹ ਬੇਸਿਕਲੀ ਇਹਨਾਂ ਨੇ ਜਦੋਂ ਬਣਾਏ ਸੀ ਜਿਹੜੇ ਠੰਡੇ ਬੁਰਜ ਜਿਹੜੀ ਬਣਾਈ ਹੋਈ ਸੀ ਜਗ੍ਹਾ, ਇਹ ਇਹਨਾਂ ਦੇ ਆਰਾਮ ਕਰਨ ਵਾਸਤੇ ਬਣਾਈ ਸੀ। ਉਹ ਸਮਿਆਂ ਵਿੱਚ ਜਦੋਂ ਜੇਠ ਹਾੜ੍ਹ ਦੇ ਮਹੀਨੇ ਵਿੱਚ ਗਰਮੀ ਪੈਂਦੀ ਸੀ ਤਾਂ ਜਿਹੜੇ ਪਾਣੀ ਨਾਲ ਟਕਰਾ ਕੇ ਹਵਾ ਆਉਂਦੀ ਸੀ ਤਾਂ ਉਹ ਠੰਡੀ ਆਉਂਦੀ ਸੀ। ਤੁਸੀਂ ਇਹ ਤੁਸੀਂ ਇਹ ਉਹ ਕਰੋ, ਦੇਖੋ ਬਈ ਪੋਹ ਦੇ ਮਹੀਨੇ ਦੇ ਵਿੱਚ ਕਿੰਨੀ ਠੰਡੀ ਹਵਾ ਆਉਂਦੀ ਹੋਊਗੀ ਜਦੋਂ ਇੱਥੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਇੱਥੇ ਰਹੇ ਸੀਗੇ। ਤੇ ਅੱਗੇ ਕਰਾਉਂਦੇ ਤੁਹਾਨੂੰ ਦਰਸ਼ਨ, ਆ ਜਾਓ ਆਪਣੇ ਨਾਲ ਬਣੇ ਰਹੋ। ਗੁਰੂ ਦੀ ਲਾਡਲੀਆਂ ਫੌਜਾਂ ਘੋੜਿਆਂ ਦੇ ਦਰਸ਼ਨ ਕਰਵਾਉਣ ਲਈ ਲੈ ਕੇ ਆਏ ਨੇ ਗੁਰਦੁਆਰਾ ਠੰਡਾ ਬੁਰਜ ਸਾਹਿਬ। ਚੱਕਰਵਰਤੀ ਫੌਜਾਂ। ਕੋਈ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਜਿੱਥੇ ਅੱਜ ਵੀ ਉਹ ਨੀਹਾਂ ਮੌਜੂਦ ਨੇ ਭੋਰਾ ਸਾਹਿਬ ਦੇ ਵਿੱਚ।
ਆਇਆ ਹੋਇਆ ਬਾਈ।
ਲੋ ਜੀ, ਇਹ ਗੁਰਦੁਆਰਾ ਸਾਹਿਬ ਜੀ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਗੁਰਦੁਆਰਾ ਸ਼੍ਰੀ ਮੋਤੀ ਰਾਮ ਮਹਿਰਾ ਜੀ। ਇਹ ਮੋਤੀ ਰਾਮ ਮਹਿਰਾ ਜੀ ਉਹ ਸਨ ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਦੁੱਧ ਦੀ ਸੇਵਾ ਬਖਸ਼ੀ ਸੀਗੀ ਤੇ ਇਹਨਾਂ ਦੇ ਪਰਿਵਾਰ ਨੂੰ ਸਾਰਿਆਂ ਨੂੰ ਕੋਹਲੂ ਦੇ ਵਿੱਚ ਪੀੜ ਦਿੱਤਾ ਗਿਆ ਸੀ। ਤੇ ਸਾਹਮਣੇ ਹੀ ਰੋਜ਼ਾ ਸ਼ਰੀਫ ਦੀ ਜਗ੍ਹਾ ਸਰਹੰਦ ਦੇ ਵਿੱਚ।
ਲੋ ਜੀ, ਇਹ ਆ ਰੋਜ਼ਾ ਸ਼ਰੀਫ ਦੀ ਅੰਦਰਲੀ ਮਾਰਕੀਟ, ਤੇ ਇੱਥੇ ਵੀ ਜਗ੍ਹਾ ਬਣੀ ਆ, ਅੰਦਰ ਵੀ ਜਗ੍ਹਾ ਬਣੀ ਆ ਸਿੱਖ ਧਰਮ ਦੀ। ਜੇ ਜਾਣ ਦਿੱਤਾ ਤੱਕ ਤੁਹਾਨੂੰ ਦਰਸ਼ਨ ਕਰਾ ਕੇ ਲਿਆਉਂਗਾ। ਲੋ ਜੀ, ਆ ਆਪਾਂ ਰੋਜ਼ਾ ਸ਼ਰੀਫ ਦੇ ਅੰਦਰ। ਇੱਥੇ ਕਹਿੰਦੇ ਗੁਫਾ ਹੁੰਦੀ ਸੀ ਜਿਹੜੀ ਥੱਲੇ ਨਿਕਲਦੀ ਸੀ ਉੱਧਰ, ਇੱਥੋਂ ਦੀ ਗੇਟ ਜਾਂਦਾ ਸੀਗਾ ਰਾਜੇ ਜਦੋਂ ਪਹਿਲਾਂ ਆਉਂਦੇ ਹੁੰਦੇ ਸੀ। ਤੇ ਇਹਦੇ ਅੰਦਰ ਮਕਬਰੇ ਬਣੇ ਹੋਏ ਨੇ, ਦਰਗਾਹਾਂ ਬਣੀਆਂ ਜਿਵੇਂ ਪਹਿਲਾਂ ਦਫਨਾਉਂਦੇ ਸੀ ਉਹਨਾਂ ਦੇ।
ਕਿੰਨੀ ਪੁਰਾਣੀ ਕਿਲੇ ਦੀ ਆ।
ਇਹ ਆ ਜੀ ਬਾਹਰੋਂ ਰੋਜ਼ਾ ਸ਼ਰੀਫ, ਅੰਦਰ ਜਾਏ ਆਪਾਂ, ਦੇਖਣ ਦੀ ਕੋਈ ਮਨਾਹੀ ਨਹੀਂ। ਰੋਜ਼ਾ ਸ਼ਰੀਫ ਦੀ ਇਹ ਮਹੱਤਤਾ ਸਿੱਖ ਧਰਮ ਵੀ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ ਆ, ਤਾਂ ਉਦੋਂ ਬਾਬਾ ਬੰਦਾ ਬਹਾਦਰ ਜੀ ਨੇ ਕਿਹਾ ਸੀ, ਕਹਿੰਦਾ ਆਪਣੀ ਕਿਸੇ ਧਰਮ ਨਾਲ ਲੜਾਈ ਨਹੀਂ ਹੈਗੀ, ਆਪਣੀ ਜ਼ੁਲਮ ਦੇ ਖਿਲਾਫ ਲੜਾਈ ਸੀਗੀ, ਵੀ ਧਰਮ ਦੀ ਕੋਈ ਚੀਜ਼ ਨੂੰ ਹੱਥ ਨਹੀਂ ਲਾਉਣਾ, ਢਾਉਣਾ ਨਹੀਂ ਹੈਗਾ। ਉਦੋਂ ਮਸੀਤਾਂ ਢਾਈਆਂ ਨਹੀਂ ਸੀ, ਜਿਵੇਂ ਕਿ ਜਦੋਂ ਸਰਹੰਦ ਸਾਰੀ ਇੱਟ ਨਾਲ ਇੱਟ ਖੜਕਾਈ ਸਰਹੰਦ ਦੀ, ਉਦੋਂ ਇਹ ਮੁਸਲਮਾਨ ਧਰਮ 'ਚ ਬਹੁਤ ਮਹੱਤਤਾ ਵਾਲਾ ਸਥਾਨ ਆ ਇਹ ਰੋਜ਼ਾ ਸ਼ਰੀਫ। ਇੱਥੇ ਵੱਖ-ਵੱਖ ਪਿੰਡਾਂ ਤੋਂ ਨਗਰ ਕੀਰਤਨ ਵੀ ਆਉਂਦੇ ਨੇ। ਪਹਿਲਾਂ ਇੱਕ ਪਹਿਲਾਂ ਦੋ ਨਗਰ ਕੀਰਤਨ ਆਏ ਸੀਗੇ। ਜਾਹੋ ਜਲਾਲ। ਗੁਰਦੁਆਰਾ ਸ਼ਹੀਦ ਬੁੰਗਾ ਸਾਹਿਬ, ਛਾਉਣੀ ਨਿਹੰਗ ਸਿੰਘ, ਇੱਥੇ ਨਿਹੰਗ ਸਿੰਘ ਠਹਿਰਾਓ ਕਰਦੇ ਨੇ, ਉਹਨਾਂ ਦੇ ਉਹਨਾਂ ਦਾ ਬਣਾਇਆ ਗੁਰਦੁਆਰਾ ਸਾਹਿਬ ਆ ਇਹ ਨਿਹੰਗ ਸਿੰਘ। ਇੱਧਰ ਘੋੜ ਘੋੜੇ ਦੇਖੋ ਤੁਸੀਂ, ਜਾਨ ਭਾਈ। ਲਓ ਜੀ, ਇਹ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ, ਜਿੱਥੇ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦਾ ਦੇਹ ਦਾ ਸੰਸਕਾਰ ਕੀਤਾ ਗਿਆ ਸੀਗਾ। ਦੀਵਾਨ ਟੋਡਰਮੱਲ ਜੀ ਵੱਲੋਂ ਜਗ੍ਹਾ ਖਰੀਦੀ ਗਈ ਸੀ। ਦੁਨੀਆ ਦੀ ਮਹਿੰਗੀ, ਦੁਨੀਆ ਦੀ ਸਾਰਿਆਂ ਨਾਲੋਂ ਮਹਿੰਗੀ ਧਰਤੀ ਇੱਥੇ ਆ, ਜਿਹੜੀ ਦੁਨੀਆ ਦੀ ਸਾਰਿਆਂ ਨਾਲੋਂ ਮਹਿੰਗੀ ਆ, ਜਿਹੜੀ ਦੀਵਾਨ ਟੋਡਰ ਜੀ ਵੱਲੋਂ ਅਠੱਤਰ ਹਜ਼ਾਰ ਸੋਨੇ ਦੀਆਂ ਮੋਹਰਾਂ ਉਸ ਟਾਈਮ ਦੀਆਂ ਰੱਖ ਕੇ ਖਰੀਦੀ ਗਈ, ਜਿਹਦੀ ਅੱਜ ਦੀ ਕੀਮਤ ਦੋ ਅਰਬ ਕੁਛ ਲੱਖ ਰੁਪਈਏ ਬਣਦੀ ਆ।
ਲੋ ਜੀ, ਸੰਗਤ ਹੰਬ ਹੰਬਾ ਕੇ ਪਹੁੰਚ ਰਹੀ ਆ। ਬਹੁਤ ਹੀ ਵੱਡੇ ਪੱਧਰ ਤੇ ਸੰਗਤ ਆ ਰਹੀ ਆ। ਤੁਹਾਨੂੰ ਦਿਖਾਉਂਦੇ ਇੱਧਰ ਸਾਰੀ ਸੰਗਤ ਆ ਰਹੀ ਆ ਜਿਹੜੀ। ਆਹ ਦੇਖੋ, ਆਹ ਟਰਾਲੀਆਂ ਟਰੈਕਟਰਾਂ ਤੇ ਤੇ ਜਿਹੜੀ ਆ ਗਈ ਆ ਉਹ ਇੱਧਰ ਫਿਰਦੇ ਆ। ਹੁਣ ਆਪਣਾ ਇੱਕ ਗੁਰਦੁਆਰਾ ਸਾਹਿਬ ਰਹਿ ਗਏ, ਉੱਥੇ ਨਤਮਸਤਕ ਹੋ ਕੇ ਫਿਰ ਆਪਾਂ ਟੈਂਟ ਲਾ ਕੇ ਆਪਦਾ ਸਮਾਨ ਧਰਾਂਗੇ ਉਹਦੇ ਅੰਦਰ, ਲੰਗਰ ਪਾਣੀ ਛਕਦੇ ਆ। ਲੰਗਰਾਂ ਦੀ ਤਿਆਰੀ ਚੱਲ ਰਹੀ ਆ, ਬਹੁਤ ਲੰਗਰ ਲੱਗ ਵੀ ਚੁੱਕੇ ਨੇ। ਸਾਢੇ ਤਿੰਨ ਸੌ ਲੰਗਰ ਐਤਕੀ ਰਜਿਸਟਰਡ ਹੋਇਆ ਜਿਹੜਾ ਇੱਥੇ ਲੱਗਣਾ ਆਪਣੇ ਫਤਿਹਗੜ੍ਹ ਸਾਹਿਬ 'ਚ। ਬਾਕੀ ਲੱਗ ਰਹੇ ਨੇ ਹਜੇ, ਹਜੇ ਆ ਰਹੇ ਨੇ ਲੋਕ, ਸੰਗਤ। ਦੇਖੋ ਟਰੈਕਟਰ ਆ ਰਹੇ ਨੇ ਨਾ ਉੱਧਰ, ਸੰਗਤ ਆ ਰਹੀ ਹੈ ਪ੍ਰਣਾਮ ਸ਼ਹੀਦਾਂ ਨੂੰ। ਇਹ ਜੀ ਗੁਰਦੁਆਰਾ ਸ੍ਰੀ ਪਾਤਸ਼ਾਹੀ ਛੇਵੀਂ, ਛੇਵੇਂ ਗੁਰੂ ਜਦੋਂ ਇੱਥੇ ਆਏ ਸੀਗੇ ਪ੍ਰਚਾਰ ਲਈ ਵੀ ਮੁਗਲ ਹਕੂਮਤ ਦੀ ਗੁਲਾਮੀ ਨੂੰ ਛੱਡ ਕੇ ਤੁਸੀਂ ਉਹਨਾਂ ਦਾ ਵਿਰੋਧ ਕਰੋ, ਗੁਲਾਮੀ ਨਾ ਕਰੋ, ਤੇ ਇਹ ਪ੍ਰਚਾਰ ਕਰਦੇ ਸੀਗੇ ਗੁਰੂ ਗੋਬਿੰਦ ਸਿੰਘ, ਹਰਗੋਬਿੰਦ ਸਾਹਿਬ ਜੀ ਇੱਥੇ ਪ੍ਰਚਾਰ ਕਰਿਆ ਸੀ ਆ ਕੇ। ਤੇ ਉਹ ਪਵਿੱਤਰ ਥੜਾ ਵੀ ਬਣਿਆ ਹੋਇਆ ਪੁਰਾਣਾ, ਜਿੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਆਏ ਸੀਗੇ, ਤੇ ਚਰਨ ਛੋਹ ਪ੍ਰਾਪਤ ਆ ਇਹ ਜਗ੍ਹਾ ਨੂੰ, ਧਰਤੀ ਨੂੰ। ਲਓ ਜੀ, ਗੁਰਦੁਆਰਾ ਬਿਵਾਨਗੜ੍ਹ ਸਾਹਿਬ ਆਏ ਸੀ ਤੇ ਭੁਜੰਗੀ ਸਿੰਘ ਸੇਵਾ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬਾਬਾ ਜੀ ਆਪਾਂ ਹੈਗੇ ਹਾਂ ਸੰਗਤ ਜੀ ਗੁਰਦੁਆਰਾ ਸ੍ਰੀ ਭਵਾਨਗੜ੍ਹ ਸਾਹਿਬ, ਜੋ ਕਿ ਗੁਰਦੁਆਰਾ ਸ੍ਰੀ ਠੰਡਾ ਬੁਰਜ ਸਾਹਿਬ ਤੋਂ ਪਿਛਲੀ ਸਾਈਡ, ਬਾਬਾ ਫਤਿਹ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਮਗਰਲੀ ਸਾਈਡ ਹੰਸਲਾ ਨਦੀ ਦੇ ਕਿਨਾਰੇ ਤੇ ਬਣਿਆ ਹੋਇਆ। ਅੱਜ ਹੰਸਲਾ ਨਦੀ ਤਾਂ ਹੈ ਨਹੀਂ, ਨਦੀ ਤਾਂ ਉਹ ਖਤਮ ਹੋ ਗਈ ਸੀਗੀ ਹੰਸਲਾ ਨਦੀ, ਤੇ ਉਹਦੇ ਕੰਢੇ ਤੇ ਵਸਿਆ ਬਣਾਇਆ ਗਿਆ ਗੁਰਦੁਆਰਾ ਸਾਹਿਬ, ਜਿੱਥੇ ਛੋਟੇ ਸਾਹਿਬਜ਼ਾਦਿਆਂ ਦੇ ਤੇ ਮਾਤਾ ਗੁਜਰ ਜੀ ਦਾ ਜਦੋਂ ਸਰੀਰ ਸ਼ਹੀਦ ਕਰ ਦਿੱਤਾ ਗਿਆ ਉਹਨਾਂ ਨੂੰ, ਤਾਂ ਉਹਨਾਂ ਦੇ ਸਰੀਰ ਦੀ ਦੇਹਾਂ ਨੂੰ ਇੱਥੇ ਸਿੱਟ ਗਏ ਸੀਗੇ ਉਦੋਂ ਮੁਗਲ ਦੀ ਹਕੂਮਤ। ਨ ਜੰਗਲ 'ਚ, ਜੰਗਲ ਸੀਗਾ ਮਗਰ ਹੰਸਲਾ ਨਦੀ ਲੰਘਦੀ ਸੀਗੀ, ਉੱਥੇ ਸਿੱਟ ਗਏ ਸੀਗੇ। ਤੇ ਇੱਥੇ ਸ਼ੇਰਾਂ ਨੇ ਰਾਖੀ ਕਰੀ ਗੁਰੂ ਸਾਹਿਬ ਦੇ ਸਰੀਰ ਦੀ। ਜਦੋਂ ਬਾਬਾ ਦੀਵਾਨ ਟੋਡਰਮਲ ਜੀ ਫਿਰ ਇੱਥੋਂ ਲੈ ਕੇ ਗਏ ਸੀ ਉਹਨਾਂ ਦੇ ਸਰੀਰਾਂ ਨੂੰ ਚੱਕ ਕੇ ਸੰਗਤ ਨਾਲ, ਤੇ ਇੱਥੇ ਸ਼ੇਰਾਂ ਨੇ ਰਾਖੀ ਕਰੀ ਸੀ ਉਹਨਾਂ ਚਿਰ। ਸੰਗਤ ਜਿਹੜੀ ਸਵੇਰ ਦੀ ਚੱਲੀ ਸ਼ਾਮ ਨੂੰ ਪਹੁੰਚ ਚੁੱਕੀ ਆ ਉਹ ਸੰਗਤ। ਸਾਰੇ ਪਾਸੇ ਦੇਖੋ ਤੁਸੀਂ। ਤੇ ਇਹ ਗੁਰਦੁਆਰਾ ਸਾਹਿਬ ਨਿਹੰਗ ਸਿੰਘਾਂ ਦੇ ਅੰਡਰ ਆ, ਇਹਨਾਂ ਦੀ ਮਰਿਆਦਾ। ਗੁਰਦੁਆਰਾ ਸਾਹਿਬ ਦੀ ਐਨਰਜੀ ਦੂਜੇ ਗੁਰਦੁਆਰਾ ਸਾਹਿਬ ਨਾਲੋਂ ਜ਼ਿਆਦਾ ਵੱਖਰੀ ਆ, ਬਾਹਲੀ ਤਕੜੀ ਐਨਰਜੀ ਆਉਂਦੀ ਆ ਇੱਥੇ।
ਐਤਕੀ ਮਾਰਕੀਟ ਬਹੁਤ ਲੱਗੀ ਆ। ਇਹ ਪਤਾ ਨਹੀਂ ਕਿਉਂ ਜ਼ਿਆਦਾ ਲੱਗਣ ਲੱਗ ਗਈ, ਘਟਣੀ ਚਾਹੀਦੀ ਇਹ ਚੀਜ਼ ਤਾਂ। ਹਾਂ ਕਿ ਸ਼ਹੀਦੀ ਜੋੜ ਮੇਲ ਆ ਤੇ ਜਿਵੇਂ ਜਨਮ ਦਿਹਾੜੇ ਹੁੰਦੇ, ਚਲੋ ਉਹ ਤਾਂ ਆਪਾਂ ਮੰਨਦੇ ਆ ਵੀ ਲੱਗਦੀਆਂ ਨੇ। ਲਓ ਜੀ, ਮੋਟਰਸਾਈਕਲ ਕੋਲੇ ਆ ਗਏ, ਹੁਣ ਚੱਕ ਕੇ ਚੱਲਦੇ ਆ ਪਾਰਕ 'ਚ ਨੂੰ, ਉੱਥੇ ਜਾ ਕੇ ਲਾਉਣਾ ਡੇਰੇ। ਹੋਰ ਤਾਂ ਆਹ ਆ ਗਈ, ਜੋੜੇ ਜਮਾ ਹੋਣ ਲੱਗ ਗਏ, ਕੱਲ੍ਹ ਨੂੰ ਸਵੇਰ ਤੋਂ ਹੋਣ ਲੱਗ ਜਾਣਗੇ। ਚੱਲਦੇ ਆ। ਲੋ ਜੀ, ਫੁੱਲ ਜੀ ਲੱਗ ਗਿਆ ਲੰਗਰ 'ਚ, ਸੇਵਾ ਬਾਬੇ ਨੇ ਲਾਤੀ ਸਾਡੇ ਹਿੱਸੇ। ਹੁਣ ਕੱਲ੍ਹ ਨੂੰ ਅਸੀਂ ਇੱਕ ਦਿਨ ਐਕਸਟੈਂਡ ਕਰਤਾ ਵੀ ਇੱਕ ਦਿਨ ਇੱਥੇ ਹੋਰ ਲਾਵਾਂਗੇ, ਪਰਸੋਂ ਨੂੰ ਇੱਥੋਂ ਜਾਵਾਂਗੇ ਅਨੰਦਪੁਰ ਸਾਹਿਬ ਨੂੰ, ਚੌਥੇ ਪਿੰਡ ਵਗ ਜਾਂਗੇ ਸਵੇਰੇ ਸਵੇਰੇ। ਰਾਤ ਨੂੰ ਝਾੜੂ ਦੀ ਸੇਵਾ ਚੱਲਦੀ ਆ। ਆ ਗਲੋਬਲ ਸਿੱਖ ਵਾਲਿਆਂ ਨੇ ਵੀ ਲਾਤਾ ਕੈਂਪ ਇੱਥੇ, ਝਾੜੂ ਦੀ ਸੇਵਾ ਚੱਲਦੀ ਆ, ਤਾਂ ਹੀ ਇਕੱਠ ਹੋ ਗਿਆ ਵੱਧ।
ਚਾਹ ਚੱਲ।
ਅਸੀਂ ਚਾਹ ਪੀਣ ਆਏ ਆ ਕਿਉਂਕਿ ਹੁਣ ਸੇਵਾ ਕਰਕੇ ਫਿਰ ਸੌਂਦੇ ਆ ਉਦੋਂ ਬਾਅਦ, ਸਵੇਰੇ ਫਿਰ ਉੱਠਾਂਗੇ ਚਾਰ ਕੁ ਵਜੇ। ਉਹ ਜੀ ਚਾਹ ਬ੍ਰੈਡ ਲੈ ਲਏ, ਖਾ ਕੇ ਸੌਂਦੇ ਉਦੋਂ ਬਾਅਦ। ਓਏ ਆਪਾਂ ਪਾਣੀ ਦੀ ਬੋਤਲ ਵੀ ਲੈਣੀ ਆ, ਦੋ ਗੋਲੀਆਂ ਲੈਣੀਆਂ, ਦਵਾਈ ਵੀ ਚੱਲਦੀ ਆ, ਉਹ ਵੀ ਜ਼ਰੂਰੀ ਆ ਲੈਣੀ, ਫੇਰ ਬਿਮਾਰ ਬਮੂਰ ਹੋ ਜਾਂਗੇ।
ਹਾਂ, ਤੇ ਦਵਾਈ ਦਵਾਈ ਵੀ ਲੈਣੀ ਹੈ ਤਾਂ।
ਪੂਰੀ ਪਿੰਡਾਂ 'ਚ ਕੰਗਰਾਂ ਨਾਲ ਵੀ ਟਰਾਲੀ ਤੁਰੀ, ਮਨ ਮੁਣੀ ਆ ਆਉਂਦੇ ਨੇ, ਬਾਕੀ ਦੇਖੋ।